ਸਾਰਿਆਂ ਦਾ ਬਹੁਤ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਰਾਜਵੀਰ ਨੂੰ ਇੰਨਾ ਪਿਆਰ ਦਿੱਤਾ ਇੰੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀਆਂ ਸਸੀ ਗਾ ਰਾਜਵੀਰ ਜਵੰਦੇ ਦਾ ਨਾਮ ਸੁਣਦਿਆਂ ਅੱਜ ਵੀ ਦਿਲ ਕੰਬ ਜਾਂਦਾ ਹੈ ਉਹ ਆਵਾਜ਼ ਉਹ ਮੁਸਕਾਨ ਉਹ ਮਾਸੂਮ ਚਿਹਰਾ ਅਜੇ ਵੀ ਲੋਕਾਂ ਦੇ ਦਿਲਾਂ ਵਿੱਚ ਜਾਉਂਦਾ ਹੈ ਰੱਬ ਨੇ ਭਾਵੇਂ ਸਾਡੇ ਕੋਲੋਂ ਇੱਕ ਹੋਣਹਾਰ ਕਲਾਕਾਰ ਖੋ ਲਿਆ ਪਰ ਪੰਜਾਬ ਦਾ ਇਹ ਪੁੱਤ ਲੋਕਾਂ ਦੇ ਦਿਲਾਂ ਤੋਂ ਕਦੇ ਨਹੀਂ ਜਾ ਸਕਦਾ ਮਾਂ ਦੇ ਚਿਹਰੇ ਤੋਂ ਸਾਫ਼ ਪਤਾ ਲੱਗਦਾ ਹੈ ਕਿ ਕਿਵੇਂ ਉਸਨੇ ਆਪਣੇ ਪੁੱਤ ਦੇ ਜਾਣ ਦਾ ਦੁੱਖ ਅੰਦਰੋਂ ਅੰਦਰ ਲੁਕੋਇਆ ਹੋਇਆ ਹੈ ਰਾਜਵੀਰ ਦੀ ਗੱਲ ਕਰਦਿਆਂ ਮਾਂ ਦੇ ਹੰਝੂ ਨਹੀਂ ਰੁਕੇ ਤੇ ਜਦ ਸਕਰੀਨ ਤੇ ਰਾਜਵੀਰ ਦਾ ਚਿਹਰਾ ਆਇਆ ਉਸਨੇ ਰੋ ਕੇ ਕਿਹਾ ਮੇਰਾ ਪੁੱਤ ਅੱਜ ਵੀ ਮੇਰੇ ਨਾਲ ਹੈ ਹਾਲ ਵਿੱਚ ਬੈਠੇ ਐਮੀ ਵਿਰਕ ਕਨਵਰ ਗਰੇਵਾਲ ਕੁਲਵਿੰਦਰ ਬਿੱਲਾ ਤੇ ਹੋਰ ਸਾਰੇ ਕਲਾਕਾਰ ਵੀ ਉਸ ਪਲ ਵਿੱਚ ਭਾਵੁਕ ਹੋ ਗਏ ਉਹ ਕਹਿ ਰਹੇ ਸਨ ਰਾਜਵੀਰ ਵਰਗਾ ਦਿਲਦਾਰ ਇਨਸਾਨ ਮੁੜ ਨਹੀਂ ਆਉਣਾ ਹੁਣ ਵੇਖੋ ਮਾਂ ਤੇ ਧੀ ਨੇ ਰਾਜਵੀਰ ਜਵੰਦੇ ਨੂੰ ਯਾਦ ਕਰਦਿਆਂ ਕੀ ਕਿਹਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਜਿਵੇਂ ਤੁਸੀਂ ਰਾਜਵੀਰ ਜਵੰਦਾ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਉਹਨੂੰ ਬਹੁਤ ਪਿਆਰ ਦਿੱਤਾ ਸੀ ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਜਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ ਉਹਦੇ ਥੋੜੇ ਜਿਨਾ ਤੱਕ ਆ ਰਹੀ ਫਿਲਮ ਤੁਸੀਂ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ ਤੇ ਰਾਜੀਵ ਨੂੰ ਤੇ ਸਾਰੀ ਆਡੀਅੰਸ ਨੂੰ ਤੁਸੀਂ ਦੇਖਿਓ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਰਾਜੀਵ ਨੂੰ ਇੰਨਾ ਪਿਆਰ ਦਿੱਤਾ ਇੰੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਸਸੀ ਕਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਅਮਾਨਤ ਕੌਰ ਰਾਜਵੀਰ ਜਵੰਦਾ ਦੀ ਬੇਟੀ ਆਨ ਆਲੀ ਜਿਹੜੀ ਫਿਲਮ ਹੈ ਤੁਸੀਂ ਸਾਰਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ ਧੰਨਵਾਦ ਬਹੁਤ ਬਹੁਤ ਆਦਰ ਸਤਕਾਰ ਤੁਹਾਡਾ ਸਭ ਦਾ ਜੀ ਆਇਆਂ ਨੂੰ ਸਾਰੇ ਸਨੇਹੀ ਆਪਾਂ ਸੁਣਦੇ ਹੁੰਦੇ ਸੀ ਕਿ ਕਈ ਵਾਰੀ ਮਕਾਮ ਐਸਾ ਹੁੰਦਾ ਹੈ ਕਿ ਕਲਾ ਕਲਾਕਾਰ ਤੋਂ ਅੱਗੇ ਲੰਘ ਜਾਂਦੀ ਹੈ। ਨਹੀਂ। ਸਿਰ ਚੜ੍ਹ ਕੇ ਬੋਲਦੀ ਹੈ ਤੇ ਅੱਜ ਜਿਸ ਤਰ੍ਹਾਂ ਦਾ ਵੇਗ ਇੱਕ ਪੰਜਾਬ ਦੇ ਵਿੱਚ ਜਾਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਵਰਲਡਵਾਈਟ ਜਿੱਥੇ ਵੀ ਬੈਠੇ ਐ ਤਾਂ ਇਸ ਤਰ੍ਹਾਂ ਦਾ ਹੀ ਮੰਜ਼ਰ ਬਣਿਆ ਹੋਇਆ ਹੈ ਕਿ ਅੱਜ ਹਰ ਇਨਸਾਨ ਦਿਲ ਦੀ ਕਰਦਾ ਹੈ ਕਿ ਯਾਰ ਕਾਸ਼ ਕਿਤੇ ਹੋ ਸਕੇ ਤਾਂ ਮੈਂ ਰਾਜਵੀਰ ਬਣ ਕੇ ਸਾਡੀ ਮਾਂ ਦੇ ਸਾਹਮਣੇ ਖੜ ਜਾਾਂ। ਹੈ ਉਹਦੇ ਆਸ-ਪਾਸ ਰਵਾਂ ਮੈਂ ਜਿੱਦਾਂ ਰਾਜਵੀਰ ਖਿਆਲ ਰੱਖਦਾ ਸੀ ਮੈਂ ਉਦਾਂ ਹੀ ਖਿਆਲ ਰੱਖਾਂ। ਇਹ ਮੈਨੂੰ ਲੱਗਦਾ ਕਿ ਕਲਾ ਦਾ ਅਸਰ ਹੈ। ਹੂੰ। ਰਾਜੀਤ ਦਾ ਜਾਣਾ ਬਾਈ ਸਾਨੂੰ ਬਹੁਤ ਕੁਝ ਸਿਖਾ ਕੇ ਗਿਆ ਹਰ ਰੋਜ਼ ਸੇ ਕਰੇ ਕਈ ਗੱਲਾਂ ਚ ਤਸੱਲੀ ਦਿੰਦਾ ਸੱਚੀ ਉਹ ਉਹਦਾ ਜਾਣਾ ਵੀ ਨਾ ਅੰਦਰ ਆਏ ਹੁੰਦਾ ਕਿ ਯਾਰ ਵੀ ਜਿਹੜਾ ਸੱਚਾ ਕਲਾਕਾਰ ਹੁੰਦਾ ਹੈ ਉਹਨੂੰ ਐਦਾਂ ਬਿਧਾਈ ਕੀ ਹੁੰਦੀ ਹੈ ਹੈ ਜਿਹਦੀ ਕਲਾ ਸੱਚੀ ਹੁੰਦੀ ਹੈ ਜਿਹਦਾ ਕਰਦਾਰ ਸੱਚਾ ਹੁੰਦਾ ਹੈ ਜਿਹਨੂੰ ਕੁਝ ਮਾੜਾ ਨਹੀਂ ਗਾਉਣਾ ਹੁੰਦਾ ਜਿਹਨੂੰ ਕੁਝ ਮਾੜਾ ਬੋਲਣਾ ਨਹੀਂ ਆਉਂਦਾ ਹਮੇਸ਼ਾ ਚਾਹੁੰਦਾ ਹੈ ਕਿ ਮੈਂ ਪਹਿਰਾਵੇ ਤੋਂ ਲੈ ਕੇ ਹੈ ਤੇ ਮੇਰੀਆਂ ਅੱਖਾਂ ਮੇਰੀ ਜ਼ੁਬਾਨ ਉਹ ਤਾਂ ਸਭ ਸਚੁਚਤਾ છ ਹੈ ਨਾਦਰ ਮੇਰੀ ਕਲਾ ਵੀ ਜਿਸ ਤਰੀਕੇ ਨਾਲ ਮੈਂ ਡਿਲੀਵਰ ਕਰਨੀ ਆ ਉਹ ਇੰਨੀ ਸੱਚੀ ਸੁੱੱਚੀ ਹੈ ਤੇ ਉਹਦੇ ਨਤੀਜੇ ਦੇਖ ਰਿਹਾ ਅੱਜ ਕਿ ਸਰੀਰ ਭਾਵੇਂ ਉਹਦਾ ਚਲਾ ਗਿਆ ਪਰ ਉਹ ਨਹੀਂ ਜਾ ਰਿਹਾ ਉਹ ਆ ਜਿਹੜੇ ਚਿਹਰਾ ਤੇ ਬੈਠੇ ਨੇ ਸਾਰੇ ਇਹਨਾਂ ਦੀ ਬਾਤ ਨਹੀਂ ਹੈ ਦੁਨੀਆ 'ਚ ਜਿੱਥੇ-ਜਿੱਥੇ ਵੀ ਇਨਸਾਨ ਉਹਨੂੰ ਜਿਆਦਾ ਪਛਾਣਦਾ ਉਹਦੀ ਕਲਾ ਨੂੰ ਮਾਨਦਾ ਸਾਰਿਆਂ ਤੇ ਇਹੀ ਅਸਰ ਹੈ ਕਿ ਅੱਜ ਵੀ ਉਹਨੂੰ ਉਦਾਂ ਹੀ ਮਹਿਸੂਸ ਕਰ ਰਿਹਾ ਕੋਈ ਵੀ ਇਹ ਕਹਿੰਨ ਪਿਆਰ ਨਹੀਂ ਹੈ ਕਿ ਯਾਰ ਰਾਜਵੀਰ ਚਲਾ ਗਿਆ ਤੇ ਅੱਜ ਸਾਨੂੰ ਇੱਕ ਬੜਾ ਜਿਹੜੀ ਉਹਦੀ ਕਲਾ ਨਾਲ ਰਿਲੇਟ ਬਹਾਨਾ ਮਿਲਿਆ ਇਸ ਫਿਲਮ ਦੇ ਰੂਪ ਚ ਯਮਲਾ ਤੇ ਤੁਹਾਨੂੰ ਸਭ ਨੂੰ ਬੇਨਤੀ ਹੈ ਇਸ ਚੀਜ਼ ਦੀ ਕਿ ਆਪਾਂ ਸਾਰੇ ਰਾਜਵੀਰ ਬਣ ਕੇ ਇਸ ਫਿਲਮ ਨੂੰ ਇਸ ਮੁਕਾਮ ਤੱਕ ਲੈ ਕੇ ਚੱਲੀਏ ਕਿ ਸਾਡੀ ਮਾਂ ਨੂੰ ਚੈਨ ਮਿਲੇ ਜਦੋਂ ਆਪਾਂ ਸਾਰੇ ਫੇਰ ਇਕੱਠੇ ਹੋ ਕੇ ਅਰਾ ਉਹ ਸਰਦਾਰ ਜੇ ਪੁਜੇ ਕਲਾਕਾਰ ਨੂੰ ਐਪਰੀਸ਼ੀਏਟ ਕਰੀਏ ਥੀਏਟਰਸ ਤੇ ਆ ਕੇ ਸਾਰੇ ਬੈਠੇ ਆ ਬਾਈ ਹੁਣੀ ਬਹੁਤ ਸਿਆਣੇ ਨੇ ਇਹਨਾਂ ਦੇ ਜ਼ਿੰਦਗੀ ਦੀ ਕਿਤਾਬਾਂ ਪੜਨੀਆਂ ਤੇ ਜ਼ਿੰਦਗੀਆਂ ਪੜਨੀਆਂ 'ਚ ਬੜਾ ਫਰਕ ਹੈ ਬਾਈ ਗੁਰਪ੍ਰੀਤ ਹੁਣੀ ਬੈਠੇ ਆ ਅਸੀਂ ਬਹੁਤ ਸਤਿਕਾਰ ਕਰਦੇ ਆਂ ਇਹਨਾਂ ਬਾਈਆਂ ਦਾ ਤੇ ਇਹਨਾਂ ਦਾ ਬੜਾ ਆਸਰਾ ਰਿਹਾ ਇਸ ਥਲੋਂ ਦੇ ਵਿੱਚ ਬਾਈ ਰਕੇਸ਼ ਹੁਣੀ ਬੈਠੇ ਆ ਬੱਲੇਵੀਰ ਬੈਠਾ ਸਾਰੀ ਕਾਸਟ ਬੈਠੀ ਹੈ ਤੇ ਆਪਾਂ ਸਾਰੇ ਨਾਲ ਬੜੀ ਇੱਕ ਪੋਜ਼ਿਟਿਵਿਟੀ ਨਾਲ ਸੱਚੇ ਦਿਲੋਂ ਤੇ ਖਾਸ ਤੌਰ ਤੇ ਇੱਕ ਅਨਕੰਡੀਸ਼ਨਲ ਜੀ ਟੂਰਨ ਤੇ ਇਸ ਫਿਲਮ ਲਈ ਆਪਾਂ ਸਾਰੇ ਕੰਮ ਕਰੀਏ ਪੈਨੋਰਾ ਦੇ ਸਾਡੇ ਭਰਾ ਬੈਠੇ ਥੈਂਕ ਯੂ ਬ੍ਰਦਰ ਤੌੜਾ ਵੀ ਤੇ ਆਪਾਂ ਇੱਕ ਲੰਬਾ ਸਫਰ ਹੈ ਕਿਉਂਕਿ ਦਿਨ ਤਾਂ ਬਹੁਤ ਥੋੜੇ ਆ ਪਰ ਇਹਦੇ ਵਿੱਚ ਪਲ ਬਹੁਤ ਨੇ ਇੱਕ ਇੱਕ ਪਲ ਚ ਆਪਾਂ ਇਸ ਫਿਲਮ ਨੂੰ ਪ੍ਰਮੋਟ ਕਰੀਏ ਤੇ ਸਾਨੂੰ ਸਭ ਨੂੰ ਸਕੂਨ ਮਿਲੇਗਾ ਰਾਜਵੀਰ ਦੀ ਕਲਾ ਨੂੰ ਸਕੂਨ ਮਿਲੇਗਾ ਮੇਲਾ ਉਹ ਭਰਿਆ ਛੱਡ ਕੇ ਵਿਦਾ ਹੋਇਆ ਹੈ ਉਹਦੇ ਆਸ-ਪਾਸ ਸਭ ਕੁਝ ਬਹੁਤ ਭਰਿਆ-ਭਰਿਆ ਸੀ ਬਹੁਤ ਖੁਸ਼ਹਾਲ ਸੀ ਉਦੇ ਆਖਰੀ ਸਾਹ ਤੱਕ ਉਹਦੀ ਕਲਾ ਨੂੰ ਲੈ ਕੇ ਵੀ ਪਰਿਵਾਰ ਨੂੰ ਲੈ ਕੇ ਵੀ ਉਹਦੇ ਕਿਰਦਾਰ ਨੂੰ ਲੈ ਕੇ ਵੀ ਹਰ ਤਰ੍ਹਾਂ ਦੇ ਮਹੌਲ ਜਿੰਨੇ ਫਲਸਫੇ ਸਾਡੀ ਜ਼ਿੰਦਗੀ ਚ ਹੁੰਦੇ ਆ ਉਹਦਾ ਹਰ ਪਾਸੇ ਉਹ ਖੁਸ਼ਾਲ ਸੀ ਤੇ ਇਸ ਕਲਾ ਨਾਲ ਆਪਾਂ ਨੂੰ ਹੋਰ ਫੁੱਲਫਿਲ ਕਰੀਏ ਸੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਿੱਥੇ-ਜਿੱਥੇ ਵੀ ਤੁਸੀਂ ਸਾਡੀ ਆਵਾਜ਼ ਸੁਣਦੇ ਹੋ ਤੇ ਜਰੂਰ 28 ਨਵੰਬਰ ਨੂੰ ਸਿਨੇਮਾ ਘਰਾਂ ਚ ਜਾਇਓ ਤੇ ਆਮਾਨਤਾ ਬੋਲਣਾ ਉਸ ਦਿਨ ਅੰਤਮ ਸ਼ਰਧਾਂਜਲੀ ਵਾਲੇ ਤਨਵੀਰ ਜਿਸ ਨਾਲ ਅਮਾਨਤ ਬੋਲੀ ਹੈ ਤਾਂ ਉਹ ਅਸਰ ਬਹੁਤ ਬਹੁਤ ਜ਼ਿਆਦਾ ਅਸਰ ਵਾਲੇ ਬੋਲ ਸੀ ਉਹ ਅੱਜ ਵੀ ਸਾਡੀ ਧੀਨੇ ਜੋ ਬੋਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਇੱਕ ਹੀ ਅਰਦਾਸ ਹੈ ਕਿ ਜਿੰਨਾ ਚੈਨਲਾਂ ਤੇ ਰਾਜਵੀਰ ਬੋਲਦਾ ਸੀ ਉਹਨਾਂ ਚੈਨਲਾਂ ਤੇ ਅਮਾਨਤ ਬੋਲੂਗੀ ਆਪਾਂ ਸਾਰੇ ਮਿਲ ਕੇ ਜਿਸ ਜਰੀਏ ਵੀ ਆਪਾਂ ਮਦਦ ਕਰ ਸਕਦੇ ਹੋਏ ਨਾਲ ਉਹਨੂੰ ਅੱਗੇ ਤੋਰ ਸਕਦੇ ਹੋਏ ਹਨਾ ਉਹ ਭਾਵੇਂ ਉਹਦੀ ਕਲਾ ਬਹੁਤ ਸੋਹਣਾ ਗਾਉਂਦੀ ਆ ਅਮਾਨਤ ਅਮਾਨਤ ਬਹੁਤ ਸੋਹਣਾ ਆ ਹੁਣ ਵੀ ਜਦੋਂ ਕਦੇ ਉਹਨੂੰ ਕਹੀਦਾ ਨਾ ਪੁੱਤ ਪਪਾ ਦਾ ਗੀਤ ਸੁਣਾ ਤੇ ਹਜੇ ਥੋੜਾ ਸ਼ਰਮਾਉਂਦੀ ਜ਼ਰੂਰ ਹੈ ਜਾ ਕੇ ਕਹਿਣ ਦੀ ਆ ਤਾਇਆ ਜੀ ਮੈਂ ਅੰਦਰ ਕਮਰੇ ਚ ਜਾ ਕੇ ਆਵਾਜ਼ ਲਾਉਂਗੀ ਜਦੋਂ ਵੀ ਗਾਉਂਦੀ ਹੈ ਮਿੱਟੀ ਦਾ ਫਰੋਜ਼ ਜੋਗੀ ਆ ਤੇ ਐਦਾਂ ਹੀ ਲੱਗਦਾ ਜਿਵੇਂ ਰਾਜਵੀਰ ਦੀ ਆਵਾਜ਼ ਦਾ ਬਚਪਨ ਦਾ ਜਿਹੜਾ ਉਹ ਟੈਕਸਚਰ ਹੈ ਉਹ ਸਾਨੂੰ ਸੁਣਨ ਨੂੰ ਮਿਲ ਰਿਹਾ ਹੈ